ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ ਆਪਾਂ ਸਟਾਰਟ ਕਰਦੇ ਹਾਂ। ਜਿਹੜਾ ਫਸਟ ਸੂਟ ਆਪਣਾ ਉਹ ਰਹੇਗਾ ਕਰੇਪ ਸਿਲਕ ਤੇ, ਨਾਲ ਇਹਦੇ ਚਨੌਨ ਦਾ ਦੁਪੱਟਾ ਹੋਏਗਾ। ਨੈਕ ਤੇ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਥ੍ਰੈਡ ਵਰਕ ਦਾ ਕੰਮ ਕੀਤਾ ਹੋਇਆ, ਘੇਰੇ ਤੇ ਵੀ ਹੈਵੀ ਵਰਕ ਕੀਤਾ ਹੋਇਆ। ਬਹੁਤ ਸੋਹਣੇ ਯੂਨੀਕ ਜਿਹੇ ਕਲਰ ਆ। ਪਰਸਨਲੀ ਇਹ ਕਲਰ ਮੈਨੂੰ ਵੀ ਬਹੁਤ ਪਸੰਦ ਆ, ਕਿਉਂਕਿ ਇਹ ਜਿਹੜੇ ਸੂਟ ਆ ਜਦੋਂ ਪਾਏ ਹੋਏ ਬਹੁਤ ਹੀ ਸੋਹਣੇ ਲੱਗਦੇ ਆ ਤੇ ਇਹਨਾਂ ਦਾ ਪ੍ਰਾਈਸ ਵੀ ਬਹੁਤ ਹੀ ਰੀਜ਼ਨੇਬਲ ਆ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਆ। ਨੈਕਸਟ ਬਲੂ ਕਲਰ, ਜਿਹੜਾ ਬਹੁਤ ਹੀ ਕਲਰ ਉੱਠ ਰਿਹਾ ਹੈ, ਦੇਖ ਸਕਦੇ ਹੋ। ਇਹ ਬੁਟੀਕ ਸਟਾਈਲ ਸੂਟ ਆ, ਫਲਾਵਰਸ ਦਾ ਬਹੁਤ ਸੋਹਣਾ ਇਹਦੇ ਤੇ ਕੰਮ ਕੀਤਾ ਹੋਇਆ ਆ, ਨਾਲ ਇਹਦੇ ਔਰਗੈਂਜ਼ਾ ਦਾ ਦੁਪੱਟਾ ਹੋਏਗਾ ਤੇ ਸੂਟ ਦਾ ਫੈਬਰਿਕ ਜਿਹੜਾ ਕਰੇਪ ਸਿਲਕ ਰਹੇਗਾ। ਸੂਟ ਦਾ ਪ੍ਰਾਈਸ ਤੇ ਫੈਬਰਿਕ ਜਿਹੜਾ ਆ, ਉਹਦੇ ਫੈਬਰਿਕ ਦੇ ਹਿਸਾਬ ਦੇ ਨਾਲ ਜਿਹੜਾ ਵੱਧ ਘੱਟ ਜਾਂਦਾ ਹੈ ਜੀ। ਅਗਰ ਕੋਈ ਦੁਪੱਟੇ ਦਾ ਕੋਈ ਤਰ੍ਹਾਂ ਦਾ ਲੱਗਾ ਹੁੰਦਾ, ਉਸ ਹਿਸਾਬ ਨਾਲ ਜਿਹੜਾ ਪ੍ਰਾਈਸ ਵੀ ਆ ਵੱਧ ਘੱਟ ਜਾਂਦਾ ਆ। ਨੈਕਸਟ ਸੂਟ ਵੀ ਕਰੇਪ ਸਿਲਕ 'ਚ ਰਹੇਗਾ। ਇਹ ਬਹੁਤ ਹੈਵੀ ਸੂਟ ਬਣਿਆ ਆ, ਨਾਲ ਬਾਟਮ ਤੇ ਵੀ ਵਰਕ ਕੀਤਾ ਹੋਇਆ ਆ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਫੋਰ ਸਾਈਡ ਬਹੁਤ ਹੀ ਸੋਹਣਾ ਵਰਕ ਕਰਕੇ ਦੁਪੱਟਾ ਰੈਡੀ ਕੀਤਾ ਆ। ਬਹੁਤ ਹੀ ਸਰਦਾਰੀ ਜਿਹੀ ਲੁੱਕ ਕ੍ਰੀਏਟ ਕਰਦਾ। ਜਦੋਂ ਦੁਪੱਟਾ ਨਾਲ ਲੈ ਕੇ ਤੁਸੀਂ ਸੂਟ ਵੇਅਰ ਕਰੋਗੇ, ਬਹੁਤ ਹੀ ਸਰਦਾਰੀ ਜਿਹੀ ਲੁੱਕ ਲੈ ਕੇ ਨਿਕਲ ਕੇ ਆਊਗੀ। ਦੇਖ ਸਕਦੇ ਹੋ ਇਹਦੇ ਵਿੱਚ ਵੀ ਬਹੁਤ ਸੋਹਣੇ ਡਾਰਕ ਕਲਰ ਆ। ਜਿਹੜਾ ਜਿਹੜਾ ਵੀ ਕਲਰ ਜਿਹੜੀਆਂ ਭੈਣਾਂ ਨੂੰ ਪਸੰਦ ਆ, ਤੁਸੀਂ ਆਪਣੇ ਅਕੋਰਡਿੰਗ ਜਿਹੜਾ ਹੈ ਸਿਲੈਕਟ ਕਰਕੇ ਆਪਣਾ ਆਰਡਰ ਜਿਹੜਾ ਬੁੱਕ ਕਰ ਸਕਦੇ ਹੋ। ਨੈਕਸਟ ਆਹ ਵਾਲਾ ਜਿਹੜਾ ਸੂਟ ਜਾਮਨੀ ਕਲਰ ਦਾ, ਇਹ ਰਹੇਗਾ ਜੀ ਕਰੇਪ ਮਸਲੀਨ ਕਾਟਨ ਤੇ, ਠੀਕ ਹੈ ਜੀ। ਇਹਦੇ ਨਾਲ ਦੁਪੱਟਾ ਵੀ ਜਿਹੜਾ ਮਸਲੀਨ ਦਾ ਹੀ ਹੋਏਗਾ। ਇੱਥੇ ਘੇਰੇ ਤੇ ਬਹੁਤ ਸੋਹਣਾ ਵਰਕ ਕਰਕੇ ਬਹੁਤ ਸੋਹਣੇ ਸੂਟ ਬਣਾਏ ਹੋਏ ਆ। ਨੈਕਸਟ ਇਹ ਵਾਲਾ ਵੀ ਮਸਲੀਨ ਕਾਟਨ ਤੇ ਹੀ ਸੂਟ ਹੋਏਗਾ, ਦੇਖ ਸਕਦੇ ਹੋ ਬਹੁਤ ਸੋਹਣਾ ਬਣਿਆ ਹੋਇਆ ਆ। ਇਹਦੇ ਵਿੱਚ ਵੀ 4 ਤੋਂ 5 ਕਲਰ ਆ, ਫਲਾਵਰਸ ਦਾ ਬਹੁਤ ਸੋਹਣਾ ਨਾਲ ਕੰਮ ਕੀਤਾ ਹੋਇਆ ਆ। ਨੈਕਸਟ ਆ ਲਾਈਟ ਜਿਹੇ ਸ਼ੇਡ ਆ, ਜਿਹੜੀਆਂ ਭੈਣਾਂ ਜ਼ਿਆਦਾ ਡਾਰਕ ਸ਼ੇਡ ਨਹੀਂ ਪਸੰਦ ਕਰਦੀਆਂ, ਲਾਈਟ ਸ਼ੇਡ ਪਸੰਦ ਕਰਦੀਆਂ, ਉਹਨਾਂ ਲਈ ਇਹ ਕਰੇਪ ਸਿਲਕ ਦੇ ਵਿੱਚ ਸੂਟ ਹੋਏਗਾ, ਨਾਲ ਦੁਪੱਟਾ ਇਹਦੇ ਮਸਲੀਨ ਦਾ ਹੋਏਗਾ। ਦੁਪੱਟੇ ਤੇ ਫੋਰ ਸਾਈਡ ਲੇਸ ਲਗਾ ਕੇ ਕੰਮ ਕੀਤਾ ਆ। ਬਾਕੀ ਜੀ ਜਿਹੜੀਆਂ ਵੀ ਆਪਾਂ ਤੁਹਾਨੂੰ ਫੋਟੋ ਸੂਟ ਦੀਆਂ ਦਿਖਾ ਰਹੇ ਹਾਂ, ਅਗਰ ਤੁਸੀਂ ਇਹਨਾਂ ਚੋਂ ਕੋਈ ਸੂਟ ਪਸੰਦ ਕਰਦੇ ਹੋ ਤਾਂ ਤੁਸੀਂ ਇਹ ਵਾਲਾ ਬੁੱਕ ਕਰ ਸਕਦੇ ਹੋ। ਅਗਰ ਤੁਸੀਂ ਇਹ ਵਾਲਾ ਡਿਜ਼ਾਈਨ ਕਿਸੇ ਹੋਰ ਫੈਬਰਿਕ ਤੇ ਕਰਵਾਉਣਾ ਚਾਹੁੰਦੇ, ਤੁਸੀਂ ਤਾਂ ਵੀ ਸਾਨੂੰ ਦੱਸ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੇ ਫੈਬਰਿਕ ਅਵੇਲੇਬਲ ਆ, ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਆ। ਤੁਸੀਂ ਜਿਹੜਾ ਵੀ ਡਿਜ਼ਾਈਨ ਕਿਸੇ ਵੀ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ, ਤੁਸੀਂ ਦੱਸ ਸਕਦੇ ਹੋ। ਅਗਰ ਇਹਨਾਂ ਵਿੱਚੋਂ ਕੋਈ ਡਿਜ਼ਾਈਨ ਤੁਹਾਨੂੰ ਕਿਸੇ ਹੋਰ ਫੈਬਰਿਕ ਤੇ ਪਸੰਦ ਆਉਂਦਾ, ਤੁਸੀਂ ਉਹ ਵੀ ਕਰਾ ਸਕਦੇ ਹੋ। ਅਗਰ ਤੁਸੀਂ ਕੋਈ ਹੋਰ ਫੈਬਰਿਕ ਤੇ ਵਾਲਾ ਡਿਜ਼ਾਈਨ ਜਿੱਦਾਂ ਵੀ ਤੁਸੀਂ ਚਾਹੁੰਦੇ ਹੋ, ਉੱਦਾਂ ਹੀ ਤੁਸੀਂ ਕਰਵਾ ਸਕਦੇ ਹੋ। ਨੈਕਸਟ ਆ ਜਿਹੜਾ ਯੈਲੋ ਕਲਰ ਆ, ਬਹੁਤ ਸੋਹਣਾ ਔਰਗੈਂਜ਼ਾ ਦਾ ਇਹ ਸੂਟ ਹੋਏਗਾ, ਨਾਲ ਦੁਪੱਟਾ ਵੀ ਔਰਗੈਂਜ਼ਾ ਦਾ ਹੋਏਗਾ। ਦੁਪੱਟਾ ਬਹੁਤ ਹੀ ਸੋਹਣਾ ਆ, ਫੋਰ ਸਾਈਡ ਲੇਸ ਲੱਗੀ ਆ, ਨਾਲ ਵਰਕ ਕੀਤਾ ਹੋਇਆ ਹੈ। ਜਦੋਂ ਬਹੁਤ ਸੋਹਣੀ ਲੁੱਕ ਆਉਂਦੀ ਆ, ਕਲਰ ਈਵਨ ਕਿ ਬਹੁਤ ਹੀ ਉੱਠ ਰਿਹਾ, ਬਹੁਤ ਅਟਰੈਕਟਿਵ ਲੱਗ ਰਿਹਾ ਹੈ।
ਨੈਕਸਟ 10 ਨੰਬਰ ਵਾਲਾ ਜਿਹੜਾ ਸੂਟ ਹੋਏਗਾ, ਇਹ ਹੋਏਗਾ ਸ਼ਿਮਰ ਤੇ ਜੀ। ਸ਼ਿਮਰ ਦਾ ਸੂਟ ਹੋਏਗਾ, ਨਾਲ ਔਰਗੈਂਜ਼ਾ ਦਾ ਦੁਪੱਟਾ ਹੋਏਗਾ। ਦੁਪੱਟੇ ਦੇ ਫੋਰ ਸਾਈਡ ਬਹੁਤ ਸੋਹਣਾ ਬਾਰਡਰ ਸਟਾਈਲ ਵਰਕ ਕੀਤਾ ਹੈ, ਨਾਲ ਬਾਟਮ ਤੇ ਵਰਕ ਆ। ਨੈਕਸਟ ਆਹ ਵਾਲਾ ਸੂਟ ਵੀ ਜਿਹੜਾ ਸ਼ਿਮਰ ਤੇ ਆ, ਇਹ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਸ਼ਰਟ ਜਿਹੜੀ ਬਹੁਤ ਹੈਵੀ ਬਣੀ ਹੋਈ ਆ, ਨਾਲ ਦੁਪੱਟਾ ਵੀ ਬਹੁਤ ਹੀ ਹੈਵੀ ਬਣਿਆ। ਇਹਨਾਂ ਵਿੱਚੋਂ ਜਿਹੜਾ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਕੋਈ ਵੀ ਸੂਟ ਆਪਣੇ ਅਕੋਰਡਿੰਗ ਸਿਲੈਕਟ ਕਰਕੇ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ।